News twenty T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਹਲਕਾ ਅਮਰਗੜ੍ਹ ਦੇ ਪਿੰਡ ਸੰਗਾਲਾ ਵਿਖੇ ਹਰ ਸਾਲ ਦੀ ਤਰ੍ਹਾਂ ਬਾਬਾ ਜੋਧ ਸਿੰਘ ਜੀ ਸਾਲਾਨਾ ਬਰਸੀ ਸੰਗਤਾਂ ਵੱਲੋਂ ਬੜੀ ਸ਼ਰਧਾ ਨਾਲ ਮਨਾਈ ਗਈ। ਇਸ ਸਮੇਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਵੱਲੋਂ ਭਾਰੀ ਮਾਤਰਾ ਵਿੱਚ ਨਤਮਸਤਕ ਹੋ ਕੇ ਆਪਣਾ ਜੀਵਨ ਸਫਲ ਕੀਤਾ ਅਤੇ ਸ੍ਰੀ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈ ਗਏ, ਗੁਰੂ ਕੇ ਲੰਗਰ ਅਤੁੱਟ ਵਰਤਾਇਆ ਗਿਆ। ਇਸ ਸਮੇਂ ਬਾਬਾ ਜੋਧ ਸਿੰਘ ਸਪੋਰਟਸ ਕਲੱਬ ਵੱਲੋਂ ਵਿਸ਼ੇਸ਼ ਤੌਰ ਤੇ ਆਈਸਕ੍ਰੀਮ ਦੇ ਲੰਗਰ ਲਗਾਏ ਗਏ ਔਰ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਵੱਲੋਂ ਪੂਰੀਆਂ ਛੋਲਿਆਂ ਦੇ ਲੰਗਰ ਲਗਾਏ ਗਏ। ਹੋਰ ਵੀ ਬਹੁਤ ਪ੍ਰਕਾਰ ਦੇ ਲੰਗਰ ਇਸ ਬਰਸੀ ਸਮਾਗਮ ਵਿੱਚ ਸਪੈਸ਼ਲ ਤੌਰ ਤੇ ਸੰਗਤਾਂ ਵੱਲੋਂ ਲਗਾਏ ਗਏ ਨੇ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਪਿੰਡ ਸੁਖੋਪੁਰ ਸੰਗਾਲਾ ਦੇ ਵਿੱਚੋਂ, ਜਿੱਥੇ ਇਹ ਸਾਲਾਨਾ ਬਰਸੀ ਹਰ ਸਾਲ ਸੰਗਤਾਂ ਵੱਲੋਂ ਬੜੀ ਸ਼ਰਧਾ ਨਾਲ ਮਨਾਈ ਜਾ ਰਹੀ ਹੈ। ਮਲੇਰਕੋਟਲਾ ਤੋਂ ਸਾਡੇ ਪੱਤਰਕਾਰ ਸਰਬਜੀਤ ਸਿੰਘ ਰਟੋਲਾ ਦੀ ਵਿਸ਼ੇਸ਼ ਰਿਪੋਰਟ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ। ਖੜ ਜਾ ਇੱਕ ਮਿੰਟ, ਖੜ ਜਾ।
ਇਹਨਾਂ ਦੋ ਤਿੱਖੀਆਂ ਤਲਵਾਰਾਂ ਨੂੰ।
ਹਰਮਨਦੀਪ ਸਿੰਘ ਜੀ।
ਕਿਹੜਾ ਪਿੰਡ ਹੈ?
ਸੰਘਾਲਾ ਜੀ।
ਅੱਜ ਆਈਸਕ੍ਰੀਮ ਦਾ ਲੰਗਰ ਲਗਾਇਆ ਹੋਇਆ ਨੇ ਬਾਬਾ ਜੋਧ
ਦੀ ਬਰਸੀ ਤੇ ਕੀ ਕਹਿਣਾ ਚਾਹੋਗੇ?
ਆਪਣੇ ਜਿਵੇਂ ਹਰੇਕ ਸਾਲ ਆਪਣਾ ਆਈਸਕ੍ਰੀਮ ਦਾ ਲੰਗਰ ਲਗਾਇਆ ਜਾਂਦਾ ਆਪਣੇ ਨੌਜਵਾਨ ਵੈਲਫ- ਵੈਲਫੇਅਰ ਕਲੱਬ ਵੱਲੋਂ, ਤੇ ਜੋ ਕਿ ਆਪਣੇ ਭਰਾ ਐਨ ਆਰ ਆਈ ਵੀਰ ਬਾਹਰੋਂ ਵੀ ਸਹਿਯੋਗ ਬਹੁਤ ਵੱਡੀ ਮਾਤਰਾ 'ਚ ਕਰਦੇ ਆ, ਤੇ ਪਿੰਡ ਦੇ ਨੌਜਵਾਨ ਵੀ ਆਪਣੇ ਵਧੀਆ ਮੂਹਰੇ ਹੋ ਕੇ ਸਹਿਯੋਗ ਕਰਦੇ ਆ ਬਰਸੀ ਦੇ।
ਕਿੰਨੀ ਕੁ ਮਾਤਰਾ 'ਚ ਜਿਹੜੀ ਇਸ ਲੰਗਰ ਦੇ ਵਿੱਚ ਆਈਸਕ੍ਰੀਮ ਵਰਤਾਈ ਜਾਂਦੀ ਹੈ ਸੰਗਤਾਂ ਨੂੰ?
ਇੱਥੇ ਹੀ ਜੇ ਦੇਖਿਆ ਜਾਵੇ ਲਗਭਗ ਹਜ਼ਾਰ ਤੋਂ ਪੰਦਰਾਂ ਸੌ ਡੱਬਾ ਲੱਗ ਜਾਂਦਾ ਹੈ, ਤੇ ਦੋ ਤਿੰਨ ਹਜ਼ਾਰ ਪੱਚੀ ਸੌ ਦੇ ਕਰੀਬ ਇੱਥੇ ਜਿਹੜੀ ਸੰਗਤ ਆ ਉਹ ਪੁੱਜਦੀ ਆ ਜੀ।
ਸੰਗਤਾਂ ਦਾ ਸਹਿਯੋਗ ਕਿਵੇਂ ਦਾ ਰਹਿੰਦਾ ਹੈਗਾ ਲੰਗਰ ਪ੍ਰਤੀ?
ਸੰਗਤ ਦਾ ਸਹਿਯੋਗ ਪਿੰਡ ਵਾਸੀਆਂ ਦਾ ਵੀ ਬਹੁਤ ਵਧੀਆ, ਤੇ ਸਾਰਾ ਆਪਣੇ ਨੌਜਵਾਨ ਵੈਲਫੇਅਰ ਕਲੱਬ ਵਾਲੇ ਵੀ ਬਹੁਤ ਵਧੀਆ, ਐਨ ਆਰ ਆਈ ਵੀਰ ਵੀ ਬਹੁਤ ਵਧੀਆ ਸਹਿਯੋਗ ਕਰਦੇ ਨੇ ਜੀ।
ਇਸ ਲੰਗਰ ਤੋਂ ਬਿਨਾਂ ਕੋਈ ਹੋਰ ਵੀ ਉਪਰਾਲੇ ਕੀਤੇ ਜਾਂਦੇ ਨੇ ਸਮਾਜ ਸੇਵੀ ਸੰਗਤਾਂ ਵਾਸਤੇ?
ਹਾਂਜੀ ਹਾਂ, ਆਪਣੇ ਜਿਵੇਂ ਕਲੱਬ ਵੈਲਫੇਅਰ ਕਲੱਬ ਬਣਿਆ ਹੋਇਆ ਹੈ ਨੌਜਵਾਨ ਸਾਰੇ, ਜਿਵੇਂ ਪਿੰਡ ਦੇ ਧੀ ਭੈਣ ਦਾ ਵਿਆਹ ਹੋਵੇ ਉੱਥੇ ਵਧੀਆ ਸਹਿਯੋਗ ਕੀਤਾ ਜਾਂਦਾ ਹੈ, ਸਾਰੇ ਜਿਵੇਂ ਗਰੀ- ਗਰੀਬ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ। ਤੇ ਹੋਰ ਵੀ ਜਿਵੇਂ ਆਪਣੇ ਹੁਣ ਹੁਣ ਚੱਲਿਆ ਸੀਗਾ ਆਪਣੇ ਕਿਸਾਨ ਦੀ ਫਸਲ ਤਬਾਹ ਹੋਈ ਸੀਗੀ ਅੱਗ ਲੱਗ ਕੇ, ਉਹਦੇ ਵਿੱਚ ਵੀ ਨੌਜਵਾਨਾਂ ਵੱਲੋਂ ਵਧੀਆ ਸਹਿਯੋਗ ਕੀਤਾ ਗਿਆ ਸੀਗਾ ਜੀ।
ਬਾਕੀ ਸਾਡੇ ਨੌਜਵਾਨਾਂ ਨੂੰ ਜਿਹੜੇ ਕੁਰਾਹੇ ਪਏ ਹੋਏ ਨੇ, ਕੀ ਮੈਸੇਜ ਦਿਓਗੇ ਆਪਦੇ ਇਸ ਸੇਵਾ ਨੂੰ ਦੇਖਦੇ ਹੋਏ?
ਮੈਸੇਜ ਇਹੀ ਹੈ ਜੀ ਕਿ ਆਪਾਂ ਨੂੰ ਇੱਕ ਦੂਜੇ ਦੇ ਨਾਲ ਖੜਨਾ ਚਾਹੀਦਾ। ਜੇ ਕੋਈ ਆਪਣਾ ਭੈਣ ਭਰਾ ਤੇ ਕੋਈ ਮੁਸੀਬਤ ਪੈਂਦੀ ਆ, ਤੇ ਆਪਾਂ ਤਾਂ ਇਹੀ ਕਹਿੰਦੇ ਆ ਵੱਖ-ਵੱਖ ਪਿੰਡਾਂ 'ਚ ਕਲੱਬ ਬਣਨੇ ਚਾਹੀਦੇ ਆ ਨੌਜਵਾਨਾਂ ਦੇ, ਤੇ ਉਪਰਾਲੇ ਕਰਨੇ ਚਾਹੀਦੇ ਨੇ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਸੰਗਾਲੇ ਹੈ ਜੀ।
ਅੱਜ ਸੰਗਾਲੇ ਗੁਰਦੁਆਰੇ ਖੜੇ ਆ, ਕੀ ਪ੍ਰੋਗਰਾਮ ਹੈ?
ਅੱਜ ਪਿੰਡ ਸੰਗਾਲੇ ਦੇ ਵਿੱਚ ਗਿਆਰਾਂ ਹਾੜ ਦੀ ਬਰਸੀ ਮਨਾਈ ਜਾਂਦੀ ਹੈ ਬਾਬਾ ਜੋਧ ਸਿੰਘ ਜੀ ਦੀ, ਤੇ ਜਿਹਦੇ ਵਿੱਚ ਕਿ ਆਲੇ ਦੁਆਲੇ ਦੇ ਬਹੁਤ ਲੋਕ ਸਰਧਾ ਦੇ ਨਾਲ ਆਉਂਦੇ ਨੇ ਜੀ।
ਇੱਥੇ ਲੰਗਰ ਲਗਾਇਆ ਦੇਖਿਆ ਮੈਂ, ਵੱਖਰੇ ਕਿਸਮ ਦੇ ਲੰਗਰ ਲੱਗੇ ਹੋਏ ਨੇ, ਕਾਹਦੇ ਕਾਹਦੇ ਲੰਗਰ ਲਾਏ ਆ?
ਤੇ ਲੰਗਰਾਂ ਦਾ ਤਾਂ ਦੇਖੋ ਮੰਨ ਕੇ ਚੱਲੋ ਗੁ- ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛੋਲੇ ਪੂਰੇ ਲੰਗਰ ਨੇ ਜੀ, ਤੇ ਮਿੱਠੇ ਜਲ ਦੇ ਲੰਗਰ ਨੇ, ਤੇ ਠੰਡਿਆਂ ਦੇ ਨੇ, ਤੇ ਸਾਡੇ ਬਾਬਾ ਜੋਧ ਸਿੰਘ sports and welfare club ਦੇ ਵੱਲੋਂ ਤੇ ਇੱਕ ਆਈਸਕ੍ਰੀਮ ਦਾ ਲੰਗਰ ਜੋ ਕਿ ਹਰ ਸਾਲ ਦੇ ਵਿੱਚ ਲਗਾਇਆ ਜਾਂਦਾ ਜੀ।
ਇਹ ਤੋਂ ਬਿਨਾਂ ਫਰੂਟਾਂ ਦਾ ਲੰਗਰ ਵੀ ਲੱਗਦਾ ਇੱਥੇ।
ਹਾਂਜੀ ਹਾਂਜੀ, ਫਰੂਟੀਆਂ ਅ, ਦੇ ਵਿੱਚ ਲੰਗਰ ਦੇ ਵਿੱਚ ਕੋਈ ਸ਼ਰਧਾ ਭਾਵਨਾ ਹਰੇਕ ਬੰਦੇ ਦੀ, ਉਹ ਹਰੇਕ ਬੰਦਾ ਆਪਦਾ ਅਲੱਗ-ਅਲੱਗ ਲੰਗਰ ਲਗਾ ਸਕਦੇ ਨੇ।
ਕਿੰਨੀਆਂ ਕੁ ਸੰਗਤਾਂ ਨਤਮਸਤਕ ਹੁੰਦੀਆਂ ਨੇ ਇੱਥੇ ਜਿਹੜਾ ਹਰ?
ਇੱਥੇ ਮੰਨ ਕੇ ਚਲੋ ਘੱਟੋ ਘੱਟ ਜੀ ਇੱਥੇ ਇੱਕ ਹਜ਼ਾਰ ਪਲੱਸ ਸੰਗਤ ਇੱਥੇ ਦਰਸ਼ਨ ਦਿੰਦੀ ਆ ਬਾਬਾ ਜੀ ਦੇ, ਤੇ ਜਿਹਦੇ ਵਿੱਚ ਕਿ ਇੱਥੋਂ ਆਪਣੇ ਜੋ ਕਿ ਪਿੰਡ ਦੀਆਂ ਧੀਆਂ ਭੈਣਾਂ ਕੁੜੀਆਂ ਬਾਹਰੋਂ ਵਿਆਹੀਆਂ ਹੋਈਆਂ ਨੇ, ਤੇ ਆਲੇ ਦੁਆਲੇ ਦੇ ਲੋਕ ਪਿੰਡਾਂ ਦੇ ਇੱਥੇ ਆ ਕੇ ਸ਼ਰਧਾ ਦੇ ਨਾਲ ਮੱਥਾ ਟੇਕਦੇ ਨੇ ਜੀ।
ਗੁਆਂਢੀ ਪਿੰਡਾਂ ਚੋਂ ਕਿੰਨੇ ਕੁ ਲੋਕ ਆਉਂਦੇ ਨੇ, ਕਿੰਨੇ ਕੁ ਪਿੰਡਾਂ ਚੋਂ ਆਉਂਦੇ ਨੇ?
ਗਵਾਂਢੀ ਪਿੰਡ ਜਿਵੇਂ ਕਿ ਸਾਡੇ ਆਲੇ ਦੁਆਲੇ ਦੇ ਜਿੰਨੇ ਵੀ ਲੋਕ ਨੇ, ਲਗਭਗ ਸਾਰਾ ਸੱਤਰ ਪਰਸੈਂਟ ਪਿੰਡ ਇੱਥੇ ਹਾਜ਼ਰੀ ਭਰਦੇ ਨੇ ਜੀ।
ਜਿਹੜੇ ਤੁਹਾਡੇ ਕਲੱਬ ਦੇ ਕਿੰਨੇ ਨੌਜਵਾਨ ਜੁੜੇ ਹੋਏ ਨੇ ਨਾਲ ਤੇ ਹਰ ਸਾਲ ਸੇਵਾ ਨਿਭਾਉਂਦੇ ਨੇ?
ਅਸੀਂ ਲਗਭਗ ਪਿਛਲੇ ਚਾਰ ਤੋਂ ਪੰਜ ਸਾਲ ਦੇ ਵਿੱਚ ਆਈਸਕ੍ਰੀਮ ਦੀ ਸੇਵਾ ਨਿਭਾ ਰਹੇ ਹਾਂ। ਸਾਡੇ ਕਲੱਬ ਦੇ ਬਾਬਾ ਜੋਧ ਸਿੰਘ sports and welfare club ਦੇ ਲਗਭਗ ਸਾਰੇ ਤੋਂ ਅ, ਬਾ- ਵੀਰ ਨੇ ਜਿਹੜੇ ਐਨ ਆਰ ਆਈ ਨੇਗੇ, ਤੇ ਜਿਨ੍ਹਾਂ ਵੱਲੋਂ ਆਪਣੀ ਸੇਵਾ ਦੇ ਵਿੱਚ ਯੋਗਦਾਨ ਪਾਇਆ ਜਾਂਦਾ। ਇਸ ਤੋਂ ਇਲਾਵਾ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਆਪਦਾ ਆਈਸਕ੍ਰੀਮ ਦਾ ਲੰਗਰ ਹਰੇਕ ਸਾਲ ਦੇ ਵਿੱਚ ਲਾਉਂਦੇ ਹਾਂ ਜੀ।